ਕੀ ਰਿਹਾ, ਕਿਵੇਂ ਹੋਇਆ ਸਾਰਾ?
ਕਾਰਨ ਇਹ ਕਿ ਅੱਜ ਧੁੰਦ ਬਹੁਤ ਜ਼ਿਆਦਾ ਹੈ ਜੀ। ਧੁੰਦ ਦੇ ਕਾਰਨ ਜਿਹੜੀ ਸਵਿਫਟ ਗੱਡੀ ਹੈ, ਧੁੰਦ ਕਾਰਨ ਇਹਨੇ ਬ੍ਰੇਕ ਲਾਤੇ। ਬ੍ਰੇਕ ਲੱਗਣ ਕਾਰਨ ਪਿੱਛੋਂ ਜਿਹੜੀ ਬੱਸ ਆ ਰਹੀ ਸੀ, ਬੱਸ ਦੇ ਬ੍ਰੇਕ ਨਹੀਂ ਲੱਗੇ, ਬੱਸ ਕਾਰ ਦੇ ਵਿੱਚ ਵੱਜ ਗਈ ਤੇ ਕਾਰ 'ਚ ਵੱਜਣ ਦੇ ਕਾਰਨ ਬੱਸ ਰੁਕੀ ਜੋ ਤੇ ਮਗਰ ਕੈਂਟਰ ਆ ਕੇ ਉਹ 'ਚ ਵੱਜ ਗਿਆ ਜੀ। ਇਹ ਸਾਰਾ ਹਾਦਸਾ ਧੁੰਦ ਦੇ ਕਾਰਨ ਹੀ ਵਾਪਰਿਆ ਸਾਰਾ ਜੀ। ਧੁੰਦ ਬਹੁਤ ਜ਼ਿਆਦਾ ਪੈ ਰਹੀ।
ਅਹ ਕਿੰਨੀਆਂ ਗੱਡੀਆਂ ਆਪਸ ਵਿੱਚ ਟਕਰਾਈਆਂ ਜੀ?
ਇਹ ਤਿੰਨ ਗੱਡੀਆਂ ਆਪਸ ਵਿੱਚ ਟਕਰਾਈਆਂ ਜੀ।
ਇੱਕ ਸਵਿਫਟ ਦੇ ਅੱਗੇ ਵੀ ਕੋਈ ਗੱਡੀ ਸੀ?
ਸਵਿਫਟ ਗੱਡੀ ਦੇ ਅੱਗੇ ਸੀ ਗੱਡੀ ਦੀ, ਉਹਨੇ ਬ੍ਰੇਕ ਲਾਏ ਤਾਂ ਸਵਿਫਟ ਗੱਡੀ ਵਿਚਾਲੇ ਆ ਗਈ ਬੱਸ ਦੇ, ਤੇ ਬੱਸ ਦੇ ਵਿਚਕਾਰ ਆਉਣ ਕਾਰਨ ਜਿਹੜੀ ਉਹ ਪਿੱਛੋਂ ਬੱਸ ਨੇ ਬ੍ਰੇਕ ਲਾਤੇ ਤੇ ਉਸ ਤੇ ਪਿੱਛੇ ਕੈਂਟਰ ਨੇ ਆ ਕੇ।
ਤੇ ਕੋਈ ਜ਼ਖਮੀ ਵੀ ਹੋਇਆ?
ਨਹੀਂ ਤੇ ਬਚਾਅ ਤੋਂ ਬੱਚਾ ਤੇ ਬਚਾਅ ਜੀ।
ਤੇ ਬੱਸ ਡਰਾਈਵਰ?
ਬੱਸ ਡਰਾਈਵਰ ਮੌਕੇ ਤੋਂ ਫਰਾਰ ਹੈ ਜੀ। ਬੱਸ ਨੂੰ ਅਸੀਂ ਚੌਂਕੀ ਲੈ ਕੇ ਜਾ ਰਹੇ ਹਾਂ ਜੀ ਫੋਕਲ ਪੁਆਇੰਟ, ਬਣਦੀ ਕਾਰਵਾਈ ਜਿਹੜੀ ਆ ਉਹ।
कुमार है जी।
प्रवीण कुमार, कहाँ से आ रहे थे?
सिरसा से जी।
अ, कौन सी गाड़ी थी तुम्हारे पास?
बड़ा दोस्त है जी।
कैसे टकराई थी?
गाड़ी वाला आगे एक आ गया था जी, डिजायर वाला। तो मैंने ब्रेक ली तो ये आगे उसके ट्रक चल रहा था। मैंने बहुत ब्रेक मारी, स्पीड भी ज़्यादा नहीं थी मेरी, तो उसने एकदम कट मारा और उसकी ट्राली में लगी जी गाड़ी। फिर आगे बस खड़ी थी, बस को बचाने के चक्कर में मेरी गाड़ी फुटपाथ पे चढ़ गई और इतना नुकसान हो गया जी फिर।
बस वाले ने मारी थी टक्कर पहले?
बस वाले, हाँ जी, बस भिड़ी हुई थी जी, उसके आ, ब्रेक मार रखी थी उसने, तो मैंने उसको लगने बचा, अपना बचाव करने के लिए बहुत ब्रेक मारी, लेकिन लगी नहीं सर।
बस में टकराई तुम्हारी गाड़ी?
हाँ जी, तो थोड़ी बस में टकराई है जी।
कितना नुकसान हो गया?
नुकसान देख लो जी, आपके सामने है बहुत।
चोट तो नहीं आई किसी को?
गाड़ी ना जी, चोट नहीं आई जी।
अकेले थे तुम?
हाँ जी।
ਜੀ।
ਰਾਜਵਿੰਦਰ, ਕਿਵੇਂ ਹੋਇਆ ਐਕਸੀਡੈਂਟ? ਕਾਹਦੇ ਸੀ ਤੁਸੀਂ?
ਅਸੀਂ ਆਪਦੀ ਸਵਿਫਟ ਕਾਰ ਤੇ ਸੀਗੇ ਜੀ, ਆਪਦੀ ਸਪੀਡ ਤੇ ਤੁਰੇ ਜਾਂਦੇ ਸੀਗੇ। ਇਹ ਬੱਸ ਵਾਲਾ ਮਗਰੋਂ ਤੇਜ਼ ਆਉਂਦਾ ਸੀ, ਇਹ ਤੋਂ ਰੁਕੀ ਨਹੀਂ, ਮਗਰੋਂ ਲਿਆ ਕੇ ਠੋਕੀ। ਮੇਰੇ ਵਾਲੀ ਗੱਡੀ ਗਾਂਹ ਅੱਗੇ ਜਾ ਕੇ ਵੱਜੀ। ਬਹੁਤ ਤੇਜ਼ ਸੀਗਾ, ਘੱਟੋ ਘੱਟ ਉਹ ਤੋਂ ਬ੍ਰੇਕ ਲਾਉਣ ਲੱਗੇ ਨਾ ਤੋਂ ਰੁਕੀ ਨਹੀਂ ਜੀ।
ਤੇ ਤੁਸੀਂ ਅੱਗੇ ਗੱਡੀ ਵੀ ਸੀਗੀ ਤੁਹਾਡੇ?
ਅੱਗੇ ਵੀ ਇੱਕ ਗੱਡੀ ਸੀਗੀ ਜੀ, ਉਹ ਚ ਵੱਜੀ।
ਉਹਦੇ 'ਚ
ਤੁਸੀਂ ਕਿੱਥੇ ਜਾ ਰਹੇ ਸੀਗੇ?
ਮੈਂ ਮੋਗੇ ਜਾ ਰਿਹਾ ਸੀਗਾ ਜੀ।
ਤੇ ਬੱਸ ਦੇ ਪਿੱਛੇ ਵੀ ਕੋਈ ਗੱਡੀ ਵੱਜੀ ਹੈ?
ਬੱਸ ਦੇ ਪਿੱਛੇ ਉਹ ਬਾਅਦ ਚੋਂ ਵੱਜੀ ਜੀ, ਥੋੜਾ ਟਾਈਮ ਇੱਥੇ ਧੁੰਦ ਜ਼ਿਆਦਾ ਹੋ ਗਈ, ਦਸ ਮਿੰਟ ਬਾਅਦ ਚੋਂ ਵੱਜੀ ਉਹ।
ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਹੈਗਾ ਜੀ ਪੰਜਾਹ ਸੱਠ ਹਜ਼ਾਰ ਰੁਪਏ ਦਾ ਨੁਕਸਾਨ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਠੀਕ ਹੈ ਜੀ।
ਕੋਈ ਜ਼ਖਮੀ ਤਾਂ ਨਹੀਂ ਹੋਇਆ?
ਨਹੀਂ, ਨਹੀਂ ਸੀਗਾ ਜੀ।
ਤੁਸੀਂ ਕਿਹੜੀ ਸਾਈਡ ਤੋਂ ਆ ਰਹੇ ਹੋ?
ਅਸੀਂ ਇੱਧਰੋਂ ਆ ਰਹੇ ਸੀਗੇ ਜੀ, ਡਾਲੇ ਵੱਲੋਂ।